ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਲਵਿੰਦਰ ਸਿੰਘ ਜਾਨੀਆਂ, ਸੂਬਾ ਆਗੂ ਕਿਸਾਨ ਮਜ਼ਦੂਰ ਸੰਘ*ਰਸ਼ ਕਮੇਟੀ। ਅੱਜ ਇਸ ਟਾਈਮ ਤੇ ਅਸੀਂ DC ਦਫ਼ਤਰ ਖੜੋਤੇ ਹਾਂ ਤੇ DC ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇ ਕੇ ਆਏ ਆ ਭਈ ਲਗਾਤਾਰ ਗੱਲਬਾਤ ਚੱਲਦੀ, ਅੱਗੇ ਵੀ ਮੰਗ ਪੱਤਰ ਦਿੱਤੇ ਆ ਤੇ ਅੱਜ ਮੰਗ ਪੱਤਰ ਦੇ ਕੇ ਆਏ ਆ ਵੀ ਜਿਹੜਾ ਭਾਰਤਮਾਲਾ ਯੋਜਨਾ ਰੋਡ ਨਿਕਲਦਾ, ਉਹਦੇ ਵਿੱਚ ਪਿੰਡ ਮਿਆਣੀ ਆਉਂਦਾ ਜਲੰਧਰ ਦੇ ਵਿੱਚ, ਤੇ ਉਹ ਰੋਡ ਬਣਾਉਣ ਦੇ ਲੱਗਿਆਂ ਪ੍ਰਸ਼ਾਸਨ ਨੇ ਜਾੜਾ ਪੱਤਾ ਤੇ ਦਿੱਤਾ ਪਰ ਸਮਾਨ ਦੇ ਪੈਸੇ ਨਹੀਂ ਸੀ ਦਿੱਤੇ। ਭਈ ਮਸ਼ੀਨਾਂ ਲਾ ਕੇ ਤੇ ਜਦੋਂ ਲੋਕਾਂ ਦੇ ਹੜ੍ਹ ਆਏ ਆ, ਹੜ੍ਹ 'ਚ ਡੁੱਬੇ ਆ, ਤੇ ਉਦੋਂ ਕਿਸ਼ਨ ਦੇ ਮਿਆਣੀ ਦਾ ਜਿਹੜਾ ਘਰ ਢਾਹ ਕੇ ਤੇ ਰੋਡ ਦੇ ਥੱਲੇ ਦੱਬ ਕੇ ਉੱਤੇ ਮਿੱਟੀ ਪਾਤੀ ਆ। ਉਹਦੇ ਵਾਸਤੇ ਅੱਜ ਮੰਗ ਪੱਤਰ ਦਿੱਤਾ DC ਸਾਹਿਬ ਨੂੰ ਵੀ ਜਿਹੜੇ ਅਧਿਕਾਰੀਆਂ ਨੇ ਇਹ ਹਰਕਤ ਕੀਤੀ ਹੈ ਘਿਨਾਉਣੀ, ਉਹਨਾਂ ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ ਵੀ ਉਹਨੂੰ ਜਿਹੜਾ ਵਾ ਅਧਿਕਾਰੀ ਆਉਂਦੇ ਨੇ ਉਹ ਸਸਪੈਂਡ ਕਰਕੇ ਤੇ ਉਹਨਾਂ ਦੇ ਪਰਚਾ ਦਰਜ ਕਰੇ ਤੇ ਸਾਨੂੰ ਉੱਥੋਂ ਜਿਹੜਾ ਸਮਾਨ ਜਿਹੜਾ ਉਹ ਕਢਾ ਕੇ ਦਿੱਤਾ ਜਾਵੇ। ਤੇ ਜੇ ਪ੍ਰਸ਼ਾਸਨ ਨਹੀਂ ਕਢਾਉਂਦਾ, ਪੰਦਰਾਂ ਤਰੀਕ ਨੂੰ ਜਿਹੜਾ ਜਥੇਬੰਦੀ ਦੇ ਪ੍ਰੈਸ਼ਰ ਨਾਲ ਪੁੱਟਾਂਗੇ ਤੇ ਜਿਹੜੇ ਅਧਿਕਾਰੀਆਂ ਨੇ ਜਿਹੜਾ ਸਮਾਨ ਦੱਬਿਆ ਵਾ ਉਹਦੇ ਵਾਸਤੇ ਸੰਘਰਸ਼ ਚੱਲ ਕੇ ਉਹ ਜਿਹੜਾ ਜਿੰਨਾ ਚਿਰ ਉਹਦਾ ਭਰਾਈ ਨਹੀਂ ਹੋ ਜਾਂਦੀ, ਉਹਨਾਂ ਦੇ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਜਿਹੜਾ ਉਹ ਸੰਘਰਸ਼ ਅਸੀਂ ਉਹ ਜਾਰੀ ਰੱਖਾਂਗੇ। ਇਸ ਕਰਕੇ ਜਿਹੜਾ ਇਸ ਟਾਈਮ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਵੀ ਉਹਨੂੰ ਪਹਿਲਾਂ ਤੋਂ ਪਹਿਲਾਂ ਜਲਦ ਤੋਂ ਜਲਦ ਜਿਹੜਾ ਉਹ ਪੰਦਰਾਂ ਤਰੀਕ ਤੋਂ ਪਹਿਲਾਂ ਜਿਹੜਾ ਉਹ ਹੱਲ ਕਰਵਾਇਆ ਜਾਵੇ।